ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਪਾਲ, ਪਿੰਡ ਮਾਛੀਕੇ ਜਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ ਆਪਣਾ।
8528616774।
8528616774, ਪਿੰਡ ਮਾਛੀਕੇ, ਜਿਲ੍ਹਾ ਮੋਗਾ।
ਹਾਂਜੀ।
ਜਿਹੜੇ ਆਪਾਂ ਬੈੜ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂਈ ਹੋਈ ਆ?
ਤੀਜੇ ਸੂਈ ਵੀ ਹੈ ਵੀਰੇ।
ਬੱਚਾ ਇਹਦਾ?
ਬੱਚਾ ਹੈ ਨਹੀਂ, ਲਿਆਂਦੀ ਸੀਗੀ, ਸੀਗਾ ਬੱਚਾ ਮਰ ਗਿਆ ਆਪਣੇ ਕੋਲ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 30 35 ਦਿਨ ਕਹਿੰਦੇ, ਆਪਾਂ 40 45 ਦਿਨ ਕਹਿੰਦੇ ਆ।
ਡੇਢ ਮਹੀਨਾ ਸੂਈ ਨੂੰ ਹੋ ਗਿਆ।
ਹਾਂ, ਡੇਢ ਮਹੀਨਾ ਮੰਨਦੇ ਹੋ, ਮਹੀਨੇ ਦੀ ਕਿਹਾ ਸੀ ਆਪਾਂ ਨੂੰ, ਆਪਾਂ ਡੇਢ ਮਹੀਨਾ ਮੰਨਦੇ ਹਾਂ।
ਦੁੱਧ ਦੁੱਧ ਚੋਣ ਵਾਲਾ ਕਿੰਨਾ ਹੁਣ?
ਦੁੱਧ ਇਸ ਟਾਈਮ ਕੰਡੇ ਲਾਵਾਂ 23 24 ਲੀਟਰ ਤਿਆਰ ਆ।
ਬਣਾ ਕੇ ਦੇਵਾਂਗੇ ਦੋ ਟਾਈਮ?
ਚਾਹੇ ਤਿੰਨ ਟਾਈਮ ਚੋਲੇ ਅਗਲਾ।
ਕਹਿਣ ਦਾ ਭਾਵ 11 ਡੱਬੇ ਟਾਈਮ ਦੇ ਭਰ ਕੇ ਦੇਵਾਂਗੇ, ਵਧੂਗਾ, ਘਟਦਾ ਨਹੀਂ?
ਭਰ ਕੇ ਭਰ ਕੇ। ਘਟਦਾ ਨਹੀਂ, ਵਧੂਗਾ।
ਕੋਈ ਥਣ ਚ ਭੂਰ ਸਰਲਾ ਊਚ ਨੀਚ?
ਜਮੇ ਨਹੀਂ, ਜਮਾ ਓਕੇ।
ਚਾਰੇ ਥਣ ਓਕੇ? ਹੱਥੀ ਚਵਾਈ, ਮਸ਼ੀਨੀ, ਜਿਵੇਂ ਮਰਜੀ।
ਆਪਾਂ ਅੱਗੇ ਵੀ ਮਸ਼ੀਨ ਤੇ ਲਿਆਂਦੀ ਆ, ਉਹਨਾਂ ਦੀ ਵੀ ਆਪਣੀ ਵੀ ਮਸ਼ੀਨ ਤੇ ਹੀ ਆ ਚਵਾਈ। ਮੈਂ ਕਿਹਾ ਕਹਿੰਦੀ ਕੁਛ ਨਹੀਂ, ਠੰਡੀ ਆ।
ਠੀਕ ਹੈ। ਤੇ ਕਹਿੰਦਾ ਭਾਵ ਹੁਣ ਜਿਵੇਂ ਡੇਢ ਮਹੀਨਾ ਸੂਈ ਨੂੰ ਹੋ ਗਿਆ, ਕਪੈਸਿਟੀ ਤਾਂ ਵਧਣ ਵਾਲੀ ਹੈ ਨਹੀਂ ਇਹਦੇ ਵਿੱਚ ਆਪਾਂ ਕਹਿੰਦੇ ਵੀ 22 ਕਿਲੋ ਦੁੱਧ ਮੰਨ ਕੇ ਲੈ ਜੀ ਜਿਹੜਾ ਮਰਜ਼ੀ।
ਨਹੀਂ, ਕਪੈਸਿਟੀ ਵਧਣ ਵਾਲੀ ਤਾਂ ਹੈ ਨਹੀਂ, ਆਪਾਂ ਕਹਿ ਦਈਏ ਮੰਨ ਕੇ ਚੱਲੇ ਵੀਰੇ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ 80,000 ਹੋ ਜੂ।
ਮਾਨਤਾਨ ਹੋ ਜਾਊਗਾ ਤੋਰੀ ਵਾਰ ਨੂੰ। ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਤੇ ਲੇਵਾ ਵਗੈਰਾ ਬੈਠਦਾ ਦੇਖ ਸਕਦੇ ਹੋ। ਸੋਹਣਾ ਸਾਫ ਸੁਥਰਾ ਲੇਵਾ ਤੇ ਕੱਦ ਕਾਠ ਪੂਰੀ ਜਿੰਦ ਜਾਨ ਵਾਲੀ ਵਹਿੜ ਆ। ਸੂਈ ਸਵਾਈ ਆ, ਤੀਜਾ ਸੂਆ, 40 ਦਿਨ ਹੋ ਗਏ ਸੂਈ ਨੂੰ। ਸਹੀ ਨੈਟ ਡੇਢ ਮਹੀਨਾ ਹੋ ਗਿਆ ਸੂਈ ਨੂੰ ਵੱਛੀ ਨੂੰ। ਸੋ ਲੇਵੇ ਤੇ ਨਾੜਾਂ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਨਾੜਾਂ ਤੇ ਪੂਰੇ ਕੱਦ ਕਾਠ ਦੇ ਵਿੱਚ ਆ। ਜਿੰਦ ਜਾਨ 'ਚ ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ ਵੱਛੀ। ਤੇ ਮੁੱਲ ਵੀਰ ਨੇ ਕੀਤਾ ਇਹਦਾ 80,000 ਰੁਪਇਆ, ਮਾਨਤਾਨ ਕਹਿੰਦਾ ਵਿੱਚ ਹੋ ਜਾਊਗਾ ਇਹਦੇ। ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ ਤਾਂ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। 22 ਲੀਟਰ ਦੁੱਧ ਦੋ ਟਾਈਮ ਚੋ ਕੇ ਮਿਣ ਕੇ ਲੈ ਕੇ ਜਾਇਓ ਬਿਲਕੁਲ ਜਮਾ। ਸੋ ਵੀਰੋ, ਨਾੜਾਂ ਵਗੈਰਾ ਦੇਖ ਸਕਦੇ ਹੋ ਹਵਾਨੇ ਦੇ ਜਮਾ, ਭਾਰ ਦਾ ਨਕਸ਼ਾ ਹੀ ਆ, ਗੁੰਦੀ ਪਈ ਆ ਜਮਾ। ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ, ਪਿੰਡ ਮਾਛੀਕੇ, ਜਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, 22 ਲੀਟਰ ਦੁੱਧ ਹਾਜ਼ਰ ਆ, ਵਧੂਗਾ ਵੀਰ ਕਹਿੰਦਾ, ਘਟਦਾ ਨਹੀਂ। ਆਪਦੀ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਪਾਉਣਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।